ਲੱਡੂ ਭੁਰ ਜਾਂਦਾ ਉਹਨਾਂ ਕੀ।
ਨਹੀਂ, ਉਹ ਰੱਖਾਂਗੇ ਨਾਲ, ਬਸ ਨਾਲ ਲਾ ਕੇ ਰੱਖ ਲਾਂਗੇ। ਸਹੀ ਹੈ ਗੱਲ ਤੇਰੀ ਉਸਤਾਦ।
ਸਰ, ਮੇਰਾ ਨਾਮ ਦਲੀਪ ਕੁਮਾਰ ਹੈ। ਮੇਰੀ P S P L 'ਚ ਸਿਲੈਕਸ਼ਨ ਹੋਈ ਹੈ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਆਹ ਸਿੰਗਲਾ ਸਾਹਿਬ, ਹਰਪ੍ਰੀਤ ਮੇਰੇ ਕੋਚ ਸਾਹਿਬ, ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਮੇਰੇ ਨਾਲ ਆ ਕੇ ਮੇਰੀ ਖੁਸ਼ੀ 'ਚ ਆ ਕੇ ਮੇਰੇ ਨਾਲ ਖੜ੍ਹੇ ਹੈ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ P S P L ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਮੈਨੂੰ ਗੋਲਡਨ ਟਿਕਟ ਦੇ ਕੇ ਔਕਸ਼ਨ 'ਚ ਸਿੱਧਾ ਰੱਖਿਆ ਜੀ, ਅਤੇ ਬਹੁਤ ਬਹੁਤ ਧੰਨਵਾਦ।
ਕਿੰਨੀ ਕੁ ਮਿਹਨਤ ਕਰਨੀ ਪਈ? ਮਿਹਨਤ ਦੀ ਗੱਲ ਕਰੀਏ ਤਾਂ ਤੁਹਾਨੂੰ।
ਸਰ, ਮਿਹਨਤ ਦਾ ਕਰੀਏ ਜੀ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਮੰਨ ਲਓ ਫਾਈਨੈਂਸ਼ੀਅਲ ਵੀ ਪ੍ਰੋਬਲਮ ਬਹੁਤ ਰਹਿੰਦੀ ਹੈ।
ਹੂੰ।
ਤਿੰਨ ਚਾਰ ਚਾਰ ਘੰਟੇ ਮਿਹਨਤ ਕਰਕੇ ਫਿਰ ਸ਼ਾ ਸਿੱਧਾ ਖੇਡ ਕੇ ਗਰ ਫਿਰ ਗਰਾਊਂਡ 'ਚ ਜਾ ਕੇ ਅੰਪਾਇਰਿੰਗ ਕਰਨੀ, ਰਾਤ ਨੂੰ ਗਿਆਰਾਂ ਬਾਰਾਂ ਵਜੇ ਘਰੇ ਆਉਣਾ, ਫਿਰ ਸਵੇਰੇ ਖੇਡਣ, ਫਿਰ ਉਹੀ ਰੂਟੀਨ ਜੀ।
ਹੂੰ। ਹੂੰ।
ਤਾਂ ਮਿਹਨਤ ਤਾਂ ਜੀ ਬਹੁਤ ਕਰਦੇ ਜੀ।
ਖਰਚਾ ਪਾਣੀ ਚਲਾਉਣ ਵਾਸਤੇ ਕੀ ਕਰਨਾ ਪਿਆ ਤੁਹਾਨੂੰ?
ਸਰ, ਖਰਚਾ ਪਾਣੀ ਚਲਾਉਣ ਦੇ ਵਾਸਤੇ ਕੋਈ ਮਤਲਬ ਕਿ ਆਹ ਸਿੰਗਲਾ ਸਾਹਿਬ ਨੇ ਜੀ, ਇਹਨਾਂ ਨੇ ਹੀ ਦਿੱਤਾ ਜੀ, ਜੋ ਮਤਲਬ ਕਿ ਅੰਪਾਇਰਿੰਗ ਦਾ ਕੰਮ ਦਿੱਤਾ ਸੀ ਸ਼ਾਮ ਨੂੰ ਗਰਾਊਂਡ 'ਚ, ਜੋ ਕਿ ਬਹੁਤ ਵਧੀਆ ਲੱਗਿਆ ਜੀ ਕਰਕੇ।
ਹੂੰ।
ਹਾਂਜੀ।
ਆਪਦੇ ਵੱਲੋਂ ਵੀ ਕੋਈ ਮਿਹਨਤ ਕਰਦੇ ਸੀ ਤੁਸੀਂ?
ਸਰ, ਹਾਂਜੀ, ਆਪਦੇ ਵੱਲੋਂ ਮਤਲਬ ਕਿ ਕਈ ਵਾਰੀ ਕੰਮ ਵਗੈਰਾ 'ਤੇ ਚਲੇ ਜਾਂਦੇ ਸੀਗੇ, ਦਿਹਾੜੀ ਦਿਹੂੜੀ ਕਰਨ।
ਮਾਂ ਬਾਪ ਨੂੰ ਕਿੰਨੀ ਖੁਸ਼ੀ ਹੈ ਤੇ ਜਿਹੜੇ ਤੁਹਾਡੇ ਨਾਲ ਦੋਸਤ ਹੈ, ਮਿੱਤਰ ਹੈ, ਕਿੰਨੀ ਖੁਸ਼ੀ?
ਸਰ, ਮਾਂ ਬਾ ਮਾਂ ਬਾਪ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਨਾਲ ਜੋ ਮੇਰੇ ਕੋਚ ਸਾਹਿਬ ਆ, ਉਹਨਾਂ ਨੂੰ ਵੀ ਬਹੁਤ ਖੁਸ਼ੀ ਹੈ। ਇਹਨਾਂ ਦਾ ਬਹੁਤ ਵੱਡਾ ਹੱਥ ਆ, ਮੇਰੇ ਨਾਲ ਖੜ੍ਹੇ ਆ ਜੋ ਕਿ। ਅਤੇ ਸਰ, ਕੱਲ੍ਹ ਮੇਰਾ ਕੋਈ ਇਰਾਦਾ ਨਹੀਂ ਸੀ ਟਰਾਇਲ ਦੇਣ ਦਾ, ਕਿਉਂਕਿ ਮੇਰੇ ਕੋਲ ਪੈਸੇ ਵਗੈਰਾ ਕੁਛ ਨਹੀਂ ਸੀਗਾ, ਅਤੇ ਕੋਚ ਸਾਹਿਬ ਦਾ ਸਪੈਸ਼ਲੀ ਫੋਨ ਆਇਆ, ਇਹਨਾਂ ਨੇ ਕਿਹਾ ਵੀ ਟਰਾਇਲ ਦੇ ਤੂੰ ਅਤੇ ਜਾ, ਅਤੇ ਮੈਂ ਉੱਥੇ ਟਰਾਇਲ ਦਿੱਤੇ ਅਤੇ ਸਿਲੈਕਸ਼ਨ ਹੋ ਗਈ ਅਤੇ ਇਸ।
ਕੱਲ੍ਹ ਤੱਕ ਦਾ ਕੀ ਪਲਾਨ ਸੀ? ਕੱਲ੍ਹ ਫੋਨ ਕੀਤਾ ਜੀ ਮੈਂ ਇਹਨੂੰ।